ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਤੀਰਥ ਸਿੰਘ ਕੁਹਾਲੀ, ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਰਾਜ ਜਥੇਬੰਦੀ ਦਾ ਪ੍ਰਧਾਨ। ਅੱਜ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਰਾਜਾਸਾਂਸੀ ਤੇ ਆਏ ਆ ਤੇ ਏਅਰਪੋਰਟ ਰਾਜਾਸਾਂਸੀ ਦੇ ACP ਸਾਹਿਬ ਤੇ SHO ਸਾਹਿਬ ਤੇ ਅਧਿਕਾਰੀਆਂ ਦੇ ਨਾਲ ਸਾਡੀ ਜਿਹੜੀ ਅੱਜ ਮੀਟਿੰਗ ਹੋਈ ਹੈ। ਪਿਛਲੇ ਲੰਮੇ ਸਮੇਂ ਤੋਂ ਸਾਡੇ ਜਿਹੜੇ ਆਟੋ ਵਾਲੇ ਵੀਰ ਹੈ, ਉਹ ਜੋ ਸਵਾਰੀ ਲੈ ਕੇ ਆਉਂਦੇ ਸੀ ਤੇ ਅੱਜ ਜਿੱਥੇ ਹੁਣ ਅਸੀਂ ਖੜ੍ਹੇ ਹਾਂ ਬਾਹਰ ਮੇਨ ਰੋਡ ਤੇ, ਇੱਥੇ ਹੀ ਸਾਡੀ ਜਿਹੜੀ ਸਵਾਰੀ ਆਟੋ ਵਾਲੇ ਦੀ ਉਤਾਰ ਦਿੱਤੀ ਜਾਂਦੀ ਸੀ ਤੇ ਆਟੋ ਵਾਲੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਤੇ ਅੱਜ ਜਥੇਬੰਦੀ ਦੇ ਸਾਰੇ ਹੀ ਜ਼ਿਲ੍ਹਾ ਅੰਮ੍ਰਿਤਸਰ ਦੇ ਆਲੇ ਦੁਆਲੇ ਤੋਂ ਜ਼ਿੰਮੇਵਾਰ ਸਾਥੀ ਜਿਹੜੇ ਇਕੱਤਰ ਹੋ ਕੇ ਜਥੇਬੰਦੀਆਂ ਨਾਲ ਵਿਚਾਰ ਕਰਕੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰ ਲਿਆ ਜੀ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਰੇ ਗਰੀਬ ਲੋਕਾਂ ਦੀ ਰੋਟੀ ਰੋਜੀ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਨੂੰ ਇਹ ਪ੍ਰਵਾਨਗੀ ਦੇ ਦਿੱਤੀ ਹੈ ਕਿ ਸਾਡੇ ਜਿਹੜੇ ਜਿੰਨੇ ਵੀ ਆਟੋ ਵਾਲੇ ਵੀਰ ਹੈ, ਉਹ ਸਵਾਰੀ ਲੈ ਕੇ ਆਉਣਗੇ, welcome gate ਤੇ ਜਾ ਕੇ ਸਵਾਰੀ ਉਤਾਰ ਦੇਣਗੇ। ਤੇ ਜਿਹੜੇ ਮੇਰੇ ਵੀਰ ਏਅਰਪੋਰਟ ਤੋਂ ਸਵਾਰੀ ਲੈ ਕੇ ਜਾਂਦੇ ਸੀ, ਜਿਹੜੇ ਲੰਮੇ ਸਮੇਂ ਤੋਂ ਇੱਥੋਂ ਆਟੋ ਚਲਾ ਕੇ ਆਪਣਾ ਪਰਿਵਾਰ ਪਾਲਦੇ ਸੀ, ਉਹਨਾਂ ਨੂੰ ਪੂਰਨ ਤੌਰ ਤੇ ਬਾਹਰ ਕੱਢ ਦਿੱਤਾ ਗਿਆ ਸੀ। ਅੱਜ ਬੜੀ ਵੱਡੀ ਖੁਸ਼ੀ ਹੋਈ ਹੈ। ਮੈਂ ਆਟੋ ਵਾਲੇ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਦੀ ਬਦੌਲਤ ਅੱਜ ਫੇਰ ਆਟੋ ਵਾਲੇ ਜਿਹੜੇ ਅੰਦਰ ਜਾ ਕੇ welcome gate ਤੇ ਆਟੋ ਲਾਉਣਗੇ, ਉੱਥੋਂ ਹੀ ਆਪਣੀ ਰੋਟੀ ਰੋਜੀ ਕਮਾਉਣਗੇ। ਉਹਨਾਂ ਨੂੰ ਕਿਸੇ ਨੂੰ ਵੀ ਬਾਹਰ ਨਹੀਂ ਕੱਢਿਆ ਜਾਊਗਾ। ਉਹ ਉੱਥੋਂ ਆਪਣੇ ਆਟੋ ਲਾਉਣਗੇ ਤੇ ਉੱਥੋਂ ਹੀ ਆਪਣੀ ਜਿਹੜੀ ਸਵਾਰੀ ਲੈ ਕੇ ਬਾਹਰ ਵਾਪਸ ਆਉਣਗੇ। ਇਹਦੇ ਨਾਲ ਦੀ ਨਾਲ ਮੈਂ ਪੂਰੇ ਅੰਮ੍ਰਿਤਸਰ ਦੇ ਆਟੋ ਵਾਲਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਵੀਰੋ, ਟ੍ਰੈਫਿਕ ਦੇ ਨਿਯਮਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕੋਈ ਵੀ ਸੱਜਣ ਜਿਹੜਾ ਉਹ ਸੜਕ ਤੇ, ਰੋਡ ਤੇ ਟ੍ਰੈਫਿਕ ਨੂੰ ਪਰੇਸ਼ਾਨ ਨਾ ਕਰੇ, ਪ੍ਰਸ਼ਾਸਨ ਨੂੰ ਪਰੇਸ਼ਾਨ ਨਾ ਕਰੇ, ਤਾਂ ਕਿ ਪ੍ਰਸ਼ਾਸਨ ਨੂੰ ਮਜਬੂਰੀ ਵਸ ਸਾਡੇ ਆਟੋ ਵਾਲੇ ਤੇ ਕੋਈ ਕਾਰਵਾਈ ਕਰਨ ਲਈ ਮਜਬੂਰ ਨਾ ਹੋਣਾ ਪਵੇ। ਆਪਾਂ ਟ੍ਰੈਫਿਕ ਦੇ ਨਿਯਮਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੀਆਂ ਗੱਡੀਆਂ ਜਿਹੜੀਆਂ ਚਲਾਈਏ, ਆਪਣੀ ਰੋਟੀ ਰੋਜੀ ਕਮਾਈਏ। ਤੇ ਆਟੋ ਵਾਲੇ ਵੀਰਾਂ ਨੂੰ ਜਿਹੜੀ ਬੇਨਤੀ ਹੈ, ਉਹ ਇਹੋ ਹੀ ਬੇਨਤੀ ਹੈ ਵੀ ਲੰਮੇ ਸਮੇਂ ਤੋਂ ਜਿਹੜੀ ਸਾਡੀ ਮੁਸ਼ਕਲ ਸੀ, ਸਾਡੇ ਆਟੋ ਵਾਲੇ ਵੀਰ ਜਿਹੜੇ ਆ ਉਹ ਮੁਸ਼ਕਲ ਦਾ ਸਾਹਮਣਾ ਕਰਦੇ ਸੀ, ਅੱਜ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਗਿਆ। ਸਾਰੇ ਆਟੋ ਵਾਲਿਆਂ ਨੂੰ, ਸਾਰੇ ਆਟੋ ਵਾਲੇ ਪਰਿਵਾਰਾਂ ਨੂੰ ਜਥੇਬੰਦੀ ਵੱਲੋਂ ਲੱਖ ਲੱਖ ਵਧਾਈ। ਬੋਲੇ ਸੋ ਨਿਹਾਲ। ਬੋਲੇ ਸੋ।
ਸੀਗੇ ਇੱਥੇ ਜਿਹੜੇ ਸਵਾਰੀਆਂ ਵੀ ਆਟੋ ਨੂੰ ਉਤਾਰਨ ਤੇ ਕੀ ਮਾਮਲਾ ਸੀ?
ਆਟੋ ਯੂਨੀਅਨ ਦੇ ਪ੍ਰਧਾਨ ਕੀਰਤ ਸਿੰਘ ਇਹ ਆਏ। ਇਹਨਾਂ ਨੇ ਆਣ ਕੇ ਦੱਸਿਆ ਕਿ ਜਿਹੜਾ ਸਾਨੂੰ ਜਿਹੜਾ ਏਅਰਪੋਰਟ ਤੋਂ ਸਵਾਰੀ ਆਉਂਦੀ ਹੈ, ਉਹ ਜਿਹੜਾ ਟੀ ਪੁਆਇੰਟ ਦੇ ਉੱਤੇ ਸਾਨੂੰ ਉਤਾਰਨਾ ਪੈਂਦਾ। ਜਿਹੜੀ ਏਅਰਪੋਰਟ ਅਥਾਰਟੀ ਹੈ, ਉਹਨਾਂ ਨੇ ਜਿਹੜਾ ਉਹਨਾਂ ਦੀ ਜੁਰਿਸਡਿਕਸ਼ਨ ਹੈਗੀ ਹੈ, ਉਹ ਉਹਨਾਂ ਨੇ ਇਤਰਾਜ਼ ਕੀਤਾ ਸੀ ਕਿ ਜਿਹੜੇ ਆਟੋ ਵਾਲੇ ਆ, ਇੱਥੇ ਆਣ ਕੇ ਟ੍ਰੈਫਿਕ ਜਾਮ ਕਰਦੇ ਆ, ਆਟੋ ਲਗਾ ਦਿੰਦੇ ਆ ਚੌਂਕ ਦੇ ਵਿੱਚ, ਇਸ ਕਰਕੇ ਸੀਗਾ। ਅਤੇ ਹੁਣ ਜਿਹੜਾ ਹੈ, ਇਹਨਾਂ ਦੀ ਸਮੱਸਿਆ ਵੀ ਅਸੀਂ ਸਮਝੀ ਹੈ, ਜਿਹੜੀ ਏਅਰਪੋਰਟ ਅਥਾਰਟੀ ਨਾਲ ਵੀ ਗੱਲ ਕਰਕੇ, ਜਿਹੜਾ ਹੈਗਾ ਸਵਾਰੀ ਵੀ ਪਰੇਸ਼ਾਨ ਹੁੰਦੀ ਹੈ, ਅਤੇ ਉਸ ਕਰਕੇ ਜਿਹੜਾ ਅਸੀਂ ਇਹਨਾਂ ਨੂੰ ਕਿਹਾ ਵੀ ਅਥਾਰਟੀ ਦੇ ਨਾਲ ਗੱਲ ਕਰਕੇ ਜਿਹੜਾ ਆਟੋ ਵਾਲੇ ਜੇ ਸਵਾਰੀ ਲੈ ਕੇ ਆਉਣਗੇ, ਉਹ ਜਿਹੜਾ welcome gate ਹੈ ਉੱਥੇ ਤੱਕ ਲਿਆ ਕੇ ਉਹ ਅਤੇ ਉੱਥੋਂ ਉਹ ਵਾਪਸ ਚੱਲ ਜਾਣਗੇ। ਔਨ ਰੋਡ ਜਿਹੜਾ ਆਟੋ ਪਾਰਕ ਨਹੀਂ ਕਰਨਗੇ ਅਤੇ ਜਿਹੜੀ ਵੀ ਕੋਈ ਸਵਾਰੀ ਹੈਗੀ ਹੈ, ਜੇ ਜਾਣਾ ਚਾਹੁੰਦਾ ਤਾਂ ਉੱਥੇ ਉਸੇ ਟਾਈਮ ਜਿਹੜਾ ਸਵਾਰੀ ਲੈ ਸਕਦੇ। ਇਹੀ ਇਹਨਾਂ ਦੀ ਸਮੱਸਿਆ ਸੀ, ਉਹ ਇਹਨਾਂ ਦਾ ਅਸੀਂ ਜਿਹੜਾ ਹੈਗਾ ਸਮਾਧਾਨ ਕਰ ਦਿੱਤਾ।